ਹਾਂਜੀ, GYAN JYOTI channel ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਵਾਲਮੀਕ ਸਰੋਵਰ ਸੰਗਰੂਰ ਵਿਖੇ। ਅੱਜ ਇੱਥੇ ਸਮਾਜਿਕ ਜਥੇਬੰਦੀਆਂ ਦਾ ਇਕੱਠ ਹੋਇਆ ਸੀ, ਕਿਉਂਕਿ ਇੱਥੋਂ ਦੇ ਦੋ ਬੱਚੇ ਅਮਨ ਤੇ ਹਰਜੀਤ, ਜਿਨ੍ਹਾਂ ਤੇ ਤੇ ਪਿਛਲੇ ਦਿਨੀ ਤਸ਼ੱਦਦ ਕੀਤਾ ਗਿਆ, ਉਹਨਾਂ ਦੇ ਪੱਖ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਆਗੂ ਇੱਥੇ ਪਹੁੰਚੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਗੱਲਬਾਤ ਸੀ, ਕੀ ਕਾਰਨ ਸੀ, ਕੀ ਬਣਿਆ, ਕਿਉਂ ਕੁੱਟਿਆ, ਉਹਨਾਂ ਨਾਲ ਅਸੀਂ ਗੱਲਬਾਤ ਕਰਨ ਲਈ ਆਓ ਚੱਲਦੇ। ਸਭ ਤੋਂ ਪਹਿਲਾਂ ਸਰਦਾਰ ਭਗਵੰਤ ਸਿੰਘ ਜੀ ਸਮਾਊ ਸਾਹਿਬ, ਜੋ ਮਜ਼ਦੂਰ ਤੇ ਜਥੇਬੰਦੀਆਂ ਦੇ ਪ੍ਰਮੁੱਖ ਆਗੂ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਜੀ, ਦੱਸੋ ਜੀ ਕੀ।
ਅੱਜ ਸੰਗਰੂਰ ਦੇ ਵਿੱਚ ਜੋ ਪਿਛਲੇ ਦਿਨੀ ਦੋ ਦਲਿਤ ਨੌਜਵਾਨਾਂ ਦੇ ਉੱਤੇ ਅੱਤਿਆਚਾਰ ਹੋਇਆ, ਉਹਦੇ ਸਬੰਧ ਦੇ ਵਿੱਚ ਇੱਕ ਵੱਡਾ ਇਕੱਠ ਸੀ। ਪੂਰੇ ਪੰਜਾਬ ਦੀਆਂ ਜਥੇਬੰਦੀਆਂ ਮਤਲਬ ਸਮਾਜਿਕ ਰਾਜਨੀਤਿਕ ਧਿਰਾਂ ਇੱਥੇ ਪਹੁੰਚੀਆਂ ਜਬਰ ਜ਼ੁਲਮ ਦੇ ਖਿਲਾਫ, ਕਿਉਂਕਿ ਦੋ ਦਲਿਤ ਨੌਜਵਾਨਾਂ ਨੂੰ ਜੋ ਕੁੱਟਿਆ ਗਿਆ ਬੜੀ ਬਰਬਰਤਾ ਦੇ ਨਾਲ, ਮਤਲਬ ਪਸ਼ੂ ਬਿਰਤੀ ਦੇ ਨਾਲ ਕੁੱਟਮਾਰ ਹੋਈ ਹੈ। ਇਕੱਲਾ ਕੁੱਟਮਾਰ ਨਹੀਂ, ਕੁੱਟਮਾਰ ਕਰਨ ਤੋਂ ਬਾਅਦ ਉਹ ਪੇਂਡੂ ਧਨਾਢਾਂ ਨੇ ਉਹਨੇ ਪੀੜਤ ਨੌਜਵਾਨਾਂ ਦੇ ਉੱਤੇ ਪੁਲਿਸ ਦਾ ਪਰਚਾ ਵੀ ਦਰਜ ਕਰਵਾਤਾ, ਕਿਉਂਕਿ ਉਹ ਪੇਂਡੂ ਧਨਾਢ ਇੱਕ ਵਿਸ਼ੇਸ਼ ਖਾਸ ਕਿਸਾਨ ਜਥੇਬੰਦੀ, ਜੇ ਮੈਂ ਕਹਾਂ ਨਾਂ ਲੈਣ 'ਚ ਕੋਈ ਗੁਰੇਜ਼ ਨਹੀਂ, ਉਗਰਾਹਾਂ ਜਥੇਬੰਦੀ ਜਿਹੜੀ ਸਭ ਤੋਂ ਵੱਧ ਆਪਣੇ ਆਪ ਨੂੰ ਮਜ਼ਦੂਰ ਪੱਖੀ ਵੀ ਕਹਾਉਂਦੀ ਹੈ, ਡਰਾਮੇ ਵੀ ਕਰਦੀ ਹੈ, ਕਦੇ ਮਜ਼ਦੂਰਾਂ ਦੇ ਧਰਨਿਆਂ 'ਚ ਜੂਠੇ ਭਾਂਡੇ ਮਾਂਜਣ ਦੇ ਉਹਨਾਂ ਦੇ ਲੀਡਰ ਡਰਾਮੇ ਕਰਨਗੇ, ਕਦੇ ਜ਼ਮੀਨ ਨੂੰ ਵੰਡਣ ਦੀ ਡਰਾਮੇ ਕਰਨਗੇ, ਪਰ ਹਕੀਕਤ ਉਹਨਾਂ ਦੀ ਸੰਗਰੂਰ ਦੀ ਘਟਨਾ ਤੋਂ ਬਾਅਦ ਉਹਦੀ ਤਸਵੀਰ ਸਾਹਮਣੇ ਆ ਚੁੱਕੀ ਹੈ। ਔਰ ਉਸ ਪੇਂਡੂ ਧਨਾਢਾਂ ਵੱਲੋਂ ਜਿਹੜੀ ਕੁੱਟਮਾਰ ਹੋਈ ਆ ਔਰ ਦਲਿਤ ਨੌਜਵਾਨਾਂ ਦੇ ਪਰਚੇ ਦਰਜ ਹੋਏ ਨੇ, ਇਸ ਜ਼ਬਰ ਦੇ ਖਿਲਾਫ ਅੱਜ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ। ਸਾਡੀ ਮੰਗ ਹੈ ਕਿ ਜਿਹੜਾ ਦਲਿਤ ਨੌਜਵਾਨਾਂ ਤੇ ਝੂਠਾ ਪਰਚਾ ਦਰਜ ਕਰਵਾਇਆ ਕਿਸਾਨ ਯੂਨੀਅਨ ਉਗਰਾਹਾਂ ਦੇ ਦਬਾਅ ਹੇਠ ਆ ਕੇ, ਉਹ ਰੱਦ ਕੀਤਾ ਜਾਵੇ। ਕੁੱਟਮਾਰ ਕਰਨ ਵਾਲੇ ਜਿਹੜੇ ਦੋਸ਼ੀ ਧਨਾਢ ਨੇ ਉਹਨਾਂ ਤੇ, ਤੇ ਜਿਹੜੇ ਉਸ ਵੀਡੀਓ ਦੇ ਵਿੱਚ ਤਮਾਸ਼ਾ ਦੇਖ ਰਹੇ ਨੇ ਸਮੇਤ ਉਹਨਾਂ ਲੋਕਾਂ ਤੇ, ਔਰ ਜਿਹੜਾ ਪੁਲਿਸ ਅਫਸਰਾਂ ਨੇ ਝੂਠਾ ਪਰਚਾ ਦਲਿਤ ਨੌਜਵਾਨ ਪੀੜਤਾਂ ਤੇ ਪਰਚਾ ਕੀਤਾ ਉਹਨਾਂ ਅਧਿਕਾਰੀਆਂ ਤੇ ਐਸਸੀ ਐਸਟੀ ਐਕਟ ਦੇ ਤਹਿਤ ਪਰਚਾ ਦਰਜ ਕੀਤਾ ਜਾਵੇ। ਅੱਜ ਸਾਰੀਆਂ ਹੀ ਧਿਰਾਂ ਨੇ ਫੈਸਲਾ ਕੀਤਾ ਕਿ ਜੇ ਛੱਬੀ ਜੂਨ ਤੱਕ ਉਹਨਾਂ ਤੇ ਪਰਚਾ ਰੱਦ ਨਾ ਕੀਤਾ ਔਰ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ, ਐਸਸੀ ਐਸਟੀ ਐਕਟ ਦੇ ਤਹਿਤ ਤਿੰਨ ਸੌ ਸੱਤ ਦੇ ਤਹਿਤ ਧਾਰਾਵਾਂ ਵਧਾ ਕੇ ਛੱਬੀ ਤਰੀਕ ਤੋਂ ਬਾਅਦ ਇੱਕ ਤਿੱਖਾ ਸੂਬੇ ਪੱਧਰ ਦਾ ਜਿਹੜਾ ਐਕਸ਼ਨ ਹੈ ਉਹ ਕੀਤਾ ਜਾਊਗਾ। ਐਸਐਸਪੀ ਦਾ ਘਿਰਾਓ ਵੀ ਕੀਤਾ ਜਾ ਸਕਦਾ, ਪੂਰੇ ਸੰਗਰੂਰ ਨੂੰ ਜਾਮ ਵੀ ਕੀਤਾ ਜਾ ਸਕਦਾ, ਪੰਜਾਬ ਨੂੰ ਵੀ ਜਾਮ ਕੀਤਾ ਜਾ ਸਕਦਾ। ਇਹ ਐਕਸ ਛੱਬੀ ਦੇ ਪ੍ਰੋਗਰਾਮ ਤੋਂ ਬਾਅਦ ਤੈਅ ਕੀਤਾ ਜਾਊ।
ਸਮਾਊ ਸਾਹਿਬ, ਇੱਕ ਗੱਲ ਹੋਰ ਦੱਸੋ ਵੀ ਜਿਹੜੇ ਬੱਚੇ ਸੀ ਉਹ ਇੱਕ ਦਾ ਨਾਂ ਸ਼ਾਇਦ ਅਮਨ ਸੀ ਤੇ ਇੱਕ ਦਾ ਨਾਂ ਹਰਜੀਤ ਸੀ, ਕੀ ਉਹਨਾਂ ਤੋਂ ਕੋਈ ਗਲਤੀ ਹੋਈ ਜਾਂ ਕੀ ਕਾਰਨ ਬਣਿਆ ਉਹਨਾਂ ਤੇ ਜਿਹੜਾ ਤਸ਼ੱਦਦ ਹੁੰਦਾ? ਕੋਈ ਨਾ ਕੋਈ ਕਾਰਨ ਤਾਂ ਹੋਵੇਗਾ।
ਦੇਖੋ, ਉਹਨਾਂ ਤੇ ਕੋਈ ਗਲਤੀ ਨਹੀਂ ਹੋਈ ਉਹਨਾਂ ਤੋਂ।
ਕਾਰਨ ਕੁਛ ਹੋਰ ਸੀ, ਫੜੇ ਗਏ ਉਹ, ਜਬਰ ਉਹਨਾਂ ਤੇ ਹੋਇਆ। ਜਿਨ੍ਹਾਂ ਨਾਲ ਮਾਮਲਾ ਸੀ ਉਹ ਕੋਈ ਹੋਰ ਨੇ, ਕੁੱਟਮਾਰ ਇਹਨਾਂ ਮੁੰਡਿਆਂ ਦੀ ਹੋਈ ਹੈ। ਔਰ ਜੇ ਇਦੋਂ ਵੀ ਬਲਕਿ ਘਟਨਾਵਾਂ ਇਹਦੀ ਬਰੀਕੀ ਨਾਲ ਜਾਈਏ, ਜਿਹੜਾ ਉਹ ਪੇਂਡੂ ਧਨਾਢ ਨੇ ਇਹਨਾਂ ਨੌਜਵਾਨਾਂ ਤੇ ਪਰਚਾ ਕਰਾਇਆ ਕਿ ਮੇਰੇ ਮੁੰਡੇ ਨੂੰ ਇਹਨਾਂ ਨੇ ਕੁੱਟਿਆ, ਮਤਲਬ ਇਹ ਧਾਰਾ ਲਵਾਈ ਉਹਨਾਂ ਨੇ, ਕ੍ਰੋਸ ਕੇਸ ਬਣਵਾਇਆ। ਵੀਡੀਓ ਦੇ ਵਿੱਚ ਉਹ ਪੇਂਡੂ ਧਨਾਢ, ਜੇ ਕਹਿ ਲਿਆ ਜਾਵੇ ਕਿਸਾਨ ਯੂਨੀਅਨ ਦਾ ਲੀਡਰ ਉਗਰਾਹਾਂ ਦਾ, ਜਦੋਂ ਕੁੱਟਮਾਰ ਕਰ ਰਿਹਾ ਅਣਘੜ ਮਲ ਕੇ ਟੰਬੇ ਨਾਲ, ਉਹਦਾ ਮੁੰਡਾ ਵੀ ਉਹਦੇ ਵਿੱਚ ਸ਼ਾਮਲ ਆ ਰਿਹਾ। ਮਤਲਬ ਜਿਹੜਾ ਮੁੰਡਾ ਕੁੱਟ ਰਿਹਾ ਉਹਦੇ ਪੱਖ ਦੇ ਵਿੱਚ ਪੁਲਿਸ ਵਾਲੇ ਨੇ ਪਰਚਾ ਦਰਜ ਕਰਤਾ ਪੀੜਤ ਦੇ ਉੱਪਰ। ਇਸ ਲਈ ਮਾਮਲਾ ਕੁਛ ਨਹੀਂ, ਇਹ ਇੱਕ ਮਾਨਸਿਕਤਾ ਹੈ ਜਿਹੜੀ ਸਾਡੇ ਦਲਿਤਾਂ ਐਸੀ ਭਾਈਚਾਰੇ ਦੇ ਪ੍ਰਤੀ ਇੱਥੋਂ ਦੇ ਪੇਂਡੂ ਧਨਾਢਾਂ ਦੇ ਦਿਮਾਗ ਦੇ ਵਿੱਚ ਪਈ ਹੈ ਕਿ ਇਹਨਾਂ ਦੇ ਜਵਾਕ ਪੜ੍ਹ ਲਿਖ ਕੇ ਵੱਡੇ ਕਾਲਜਾਂ 'ਚ ਕਿਉਂ ਜਾਣ ਲੱਗ ਗਏ, ਪੜ੍ਹ ਲਿਖ ਕੇ ਸੌਖੇ ਕਿਉਂ ਹੋ ਗਏ, ਇਹ ਨੌਕਰੀਆਂ ਤੋਂ ਕਿਉਂ ਲੱਗ ਗਏ। ਇਹ ਮਤਲਬ ਕਿ ਜਿਹੜੇ ਸਾਡੇ ਖੇਤਾਂ ਦੇ ਵਿੱਚ, ਘਰਾਂ ਦੇ ਵਿੱਚ ਗੋਹਾ ਕੂੜਾ ਕਰਨ ਵਾਲੇ ਲੋਕ ਸੀ, ਅੱਜ ਇਹ ਮਤਲਬ ਕਿ ਚਿੱਟੇ ਕੱਪੜੇ ਪਾ ਕੇ ਮਤਲਬ ਕਿ ਸਾਡੀ ਬਰਾਬਰੀ ਕਰਦੇ ਨੇ। ਮਾਨਸਿਕਤਾ ਤਾਂ ਇਹ ਹੈ, ਚੌਧਰ ਦਾ ਸਵਾਲ ਹੈ। ਉਹ ਦਬਾਉਣਾ ਚਾਹੁੰਦੇ ਨੇ ਸਾਡੇ ਸਮਾਜ ਨੂੰ ਆਪਦੀ ਤਾਕਤ ਦੇ ਤਹਿਤ। ਉਹਨਾਂ ਨੂੰ ਲੱਗਦਾ ਵੀ ਅਸੀਂ ਸਰਕਾਰਾਂ ਨੂੰ ਮੂਹਰੇ ਲਾ ਲਾਨੇ, ਇਹ ਸਮਾਜ ਕੀ ਹੈ। ਪਰ ਅੱਜ ਅਸੀਂ ਪੂਰੇ ਪੰਜਾਬ ਦੇ ਸਮਾਜ ਦੀਆਂ ਜਥੇਬੰਦੀਆਂ ਨੇ ਇਕੱਠੇ ਹੋ ਕੇ ਇਹ ਸਾਬਤ ਕਰਤਾ ਕਿ ਪੰਜਾਬ ਦੇ ਦਲਿਤ ਐਸਸੀ ਬੀਸੀ ਭਾਈਚਾਰਾ ਕਿਸੇ ਵੀ ਜ਼ਬਰ ਦੇ ਅੱਗੇ ਝੁਕਣ ਵਾਲਾ ਨਹੀਂ, ਨਾ ਝੁਕਿਆ ਤੇ ਨਾ ਪੇਂਡੂ ਧਨਾਢਾਂ ਨੂੰ ਸਜ਼ਾ ਦਵਾ ਕੇ ਫੇਰ ਦਮ ਲਵਾਂਗੇ।
ਹਾਂਜੀ ਸਰਦਾਰ ਸੁਖਵੰਦਰ ਸਿੰਘ ਜੀ, ਤੁਸੀਂ ਆਲ ਇੰਡੀਆ ਮਜ਼੍ਹਬੀ ਸਿੱਖ ਐਸੋਸੀਏਸ਼ਨ ਦੇ ਪ੍ਰਧਾਨ ਹੋ। ਆਏ ਦਿਨ ਇਹ ਪੰਜਾਬ ਦੇ ਵਿੱਚ ਜਿਹੜਾ ਹੈਗਾ ਘੱਟ ਗਿਣਤੀਆਂ ਤੇ ਕਹਿ ਲਓ ਜਾਂ ਐਸਸੀ ਵਰਗ ਦੇ ਉੱਤੇ ਜ਼ਿਆਦਾ ਤਸ਼ੱਦਦ ਹੋ ਰਿਹਾ। ਫਿਰ ਮੈਂ ਐਸਸੀ ਵਰਗ ਦੇ ਵਿੱਚੋਂ ਵੀ ਕਹਾਂ ਵੀ ਐਸਸੀ ਵਰਗ ਦੇ ਵਿੱਚ ਚਾਲੀ ਕਾਸਟਾਂ ਹੈ, ਲਗਭਗ ਇੱਕ ਕਾਸਟ ਦੇ ਉੱਤੇ ਜ਼ਿਆਦਾ ਜਿਹੜਾ ਤਸ਼ੱਦਦ ਹੋ ਰਿਹਾ, ਇਹਦਾ ਕੀ ਕਾਰਨ ਹੈ? ਔਰ ਉਸੇ ਕਾਸਟ ਦੇ ਤੁਸੀਂ ਆਲ ਇੰਡੀਆ ਦੇ ਪੰਜਾਬ ਦੇ ਪ੍ਰਧਾਨ ਹੋ।
ਦੇਖੋ, ਗੱਲ ਇਹ ਹੈਗੀ ਆ ਵੀ ਜਿਹੜਾ ਵਾਲਮੀਕ ਮਜ਼੍ਹਬੀ ਸਿੱਖ ਭਾਈਚਾਰਾ ਹੈਗਾ, ਖਾਸ ਤੌਰ ਤੇ ਮੈਂ ਜੇ ਕਹੂੰ ਵੱਡੀ ਜਿਹੜੀ ਆਬਾਦੀ ਆ ਉਹ ਮਜ਼੍ਹਬੀ ਸਿੱਖ ਭਾਈਚਾਰੇ ਦੀ ਹੈਗੀ ਆ। ਜਿਹੜਾ ਇਹ ਭਾਈਚਾਰਾ ਹੈਗਾ, ਇਹ ਆਰਥਿਕ ਤੌਰ ਤੇ ਜਿਹੜਾ ਧਨਾਢ ਚੌਧਰੀਆਂ ਦੇ ਨਿਰਭਰ ਕਰਦਾ ਹੈਗਾ। ਜਿਹੜੇ ਧਨਾਢ ਚੌਧਰੀ ਹੈਗੇ ਆ, ਨਾਲੇ ਤਾਂ ਇਹਨਾਂ ਦੇ ਕੋਲੋਂ ਉਹ ਵਗਾਰ ਵਾਂਗੂ ਕੰਮ ਲੈਂਦੇ ਹੈਗੇ ਆ, ਨਾਲੇ ਵੋਟ ਬੈਂਕ ਵਜੋਂ ਵਰਤਦੇ ਹੈਗੇ ਆ, ਨਾਲੇ ਇਹ ਧੀਆਂ ਭੈਣਾਂ ਖੁਸ਼ ਨਹੀਂ ਕਰਦੇ ਹੈਗੇ ਆ। ਇਸ ਲਈ ਜਿਹੜਾ ਹੈਗਾ ਇਹਨਾਂ ਨੂੰ ਆਪਦੇ ਚੁੰਗਲ ਵਿੱਚ ਫਸਾ ਕੇ ਰੱਖਣ ਦੇ ਲਈ ਉਹ ਅਜਿਹੇ ਜਿਹੜੇ ਹੱਥ ਕੰਡੇ ਅਪਣਾਉਂਦੇ ਹੈਗੇ ਆ ਵੀ ਇਹਨਾਂ ਦੇ ਬੱਚੇ ਪੜ੍ਹ ਕੇ ਤਾਂ ਕੱਲ੍ਹ ਨੂੰ ਅਫਸਰ ਬਣ ਜਾਣਗੇ, ਸਾਨੂੰ ਸਲੂਟ ਮਾਰਨਾ ਪਊਗਾ। ਹਰਜੀਤ ਸਿੰਘ ਜਿਹੜਾ ਇੱਕ ਇੰਜੀਨੀਅਰ ਦਾ ਦਾ ਵਿਦਿਆਰਥੀ ਹੈਗਾ, ਗੁਰਦਾਸ ਕਾਲਜ ਸੰਗਰੂਰ ਵਿੱਚ ਪੜ੍ਹਦਾ ਹੈਗਾ, ਉਸ ਨੂੰ ਇਸ ਲਈ ਕੁੱਟਿਆ ਗਿਆ, ਇਸ ਲਈ ਮਾਰਿਆ ਗਿਆ ਉਹਨੂੰ ਕਿ ਇਹ ਬੱਚਾ ਜਿਹੜਾ ਹੈਗਾ ਕੱਲ੍ਹ ਨੂੰ ਸਾਡੇ ਬੱਚਿਆਂ ਦੀ ਨੌਕਰੀ ਲੈ ਲਏਗਾ, ਇਸ ਲਈ ਇਹਦਾ ਹੁਣੇ ਜਿਹੜਾ ਕੈਰੀਅਰ ਜਿਹੜਾ ਇਹਦਾ ਖਰਾਬ ਕੀਤਾ ਜਾਵੇ। ਤਾਂ ਉਹਦੇ ਤੇ ਝੂਠੇ ਜਿਹੜੇ ਇਲਜ਼ਾਮ ਲਾਏ ਗਏ ਆ ਵੀ ਇਹਨੇ ਲੁੱਟ ਖੋਹ ਕੀਤੀ ਹੈਗੀ ਆ, ਇਹਨੇ ਸਾਡੇ ਮੁੰਡੇ ਤੇ ਜਿਹੜਾ ਜਾਨਲੇਵਾ ਹਮਲਾ ਕੀਤਾ ਹੈਗਾ, ਤਾਂ ਇਹ ਨਸ਼ੇ ਕਰਦਾ ਹੈਗਾ, ਵੱਖ ਵੱਖ ਤਰ੍ਹਾਂ ਦੇ ਇਲਜ਼ਾਮ ਲਾ ਕੇ ਉਹਨਾਂ ਨੇ ਹੀ ਉਸ ਨੂੰ ਹੀ ਕੁੱਟਿਆ ਗਿਆ। ਉਹਦੇ ਨਾਲ ਦੇ ਸਾਥੀ ਕਾਮਨ ਸੀ, ਉਹਨੂੰ ਵੀ ਕੁੱਟਿਆ ਗਿਆ।
ਇਸ ਤਰ੍ਹਾਂ ਕੁੱਟ ਵੀ ਲਿਆ, ਉਹਨਾਂ ਤੇ ਝੂਠੇ ਪਰਚੇ ਵੀ ਦਰਜ ਕਰਵਾ ਦਿੱਤੇ, ਉਲਟਾ ਤਿੰਨ ਸੌ ਸੱਤ ਦੀ ਧਾਰਾ ਵੀ ਉਹਦੇ ਤੇ ਲਵਾਤੀ। ਇਸ ਲਈ ਜਿਹੜਾ ਇਹਨਾਂ ਦੀ ਇੱਕ ਮਾਨਸਿਕਤਾ ਬਣੀ ਹੋਈ ਆ ਧਨਾਢ ਚੌਧਰੀਆਂ ਦੀ, ਇਹ ਜਿਹੜਾ ਇਹ ਭਾਈਚਾਰਾ ਹੈਗਾ, ਐਸਸੀ ਭਾਈਚਾਰਾ, ਖਾਸ ਤੌਰ ਤੇ ਮੈਂ ਸਿੱਖ ਭਾਈਚਾਰੇ ਦੀ ਮੈਂ ਜੇ ਗੱਲ ਕਰਾਂ, ਜਿਹਦੀ ਮੈਂ ਨੁਮਾਇੰਦਗੀ ਕਰਦਾ ਹੈਗਾ, ਵੀ ਵੱਡਾ ਜਿਹੜਾ ਵੱਡੀ ਆਬਾਦੀ ਵਾਲਾ ਹੈਗਾ, ਇਹਨਾਂ ਨੂੰ ਦਬਾ ਕੇ ਰੱਖਿਆ ਜਾਵੇ ਤਾਂ ਜੋ ਵੱਡਾ ਵੋਟ ਬੈਂਕ ਹੈਗਾ ਜਾਂ ਵੱਡੀ ਆਬਾਦੀ ਹੈਗੀ ਆ, ਸਾਡੇ ਹੁਕਮ ਅਨੁਸਾਰ ਜਿਵੇਂ ਅਸੀਂ ਕਹਿੰਦੇ ਹੈਗੇ ਆ ਉਵੇਂ ਹੀ ਕਰਨ। ਇਹਨਾਂ ਨੂੰ ਕੁੱਟ ਵੀ ਲਈਏ, ਇਹਨਾਂ ਨੂੰ ਬਾਅਦ ਅਸੀਂ ਮਾਫੀ ਮੰਗ ਲਈਏ, ਕੁਛ ਪੈਸੇ ਦੇ ਕੇ ਮੁਝੇ ਰਾਜੀਨਾਮਾ ਕਰ ਲਈਏ। ਇਸ ਵਾਸਤੇ ਆਲ ਇੰਡੀਆ ਸਿੱਖ ਵੈਲਫੇਅਰ ਐਸੋਸੀਏਸ਼ਨ ਅਜਿਹੀ ਜਿਹੜੀ ਮਾਨਸਿਕਤਾ ਦੀ ਘੋਰ ਸ਼ਬਦਾਂ ਦੀ ਨਿੰਦਾ ਕਰਦੀ ਆ, ਪ੍ਰਸ਼ਾਸਨ ਤੋਂ ਮੰਗ ਕਰਦੀ ਹੈਗੀ ਆ ਕਿ ਇਹ ਵਰਗ ਨੂੰ ਜਿਹੜਾ ਹੈਗਾ ਜਿਹਦਾ ਜ਼ੁਲਮ ਕੀਤਾ ਗਿਆ ਉਹਨੂੰ ਇਨਸਾਫ ਮਿਲੇ, ਜਿਹੜੇ ਉਹਨਾਂ ਦੇ ਪਰਚੇ ਝੂਠੇ ਪਰਚੇ ਕਰਵਾਏ ਆ ਉਹ ਰੱਦ ਹੋਣ ਤੇ ਉਲਟਾ ਜਿਨ੍ਹਾਂ ਨੇ ਜ਼ੁਲਮ ਕੀਤਾ ਹੈਗਾ ਉਹਨਾਂ ਤੇ ਧਾਰਾ ਤਿੰਨ ਸੌ ਸੱਤ, ਤਿੰਨ ਸੌ ਅੱਠ ਕਿਡਨੈਪਿੰਗ ਧਾਰਾ ਜੋੜ ਕੇ ਪਰਿਵਾਰ ਨੂੰ, ਬੱਚਿਆਂ ਨੂੰ ਇਨਸਾਫ ਦਿੱਤਾ ਜਾਵੇ। ਸਾਡੇ ਸਾਡੇ।
ਪਿਛਲੇ ਸਮੇਂ ਦੌਰਾਨ ਇਹ ਉੱਭਰ ਕੇ ਆਇਆ ਵੀ ਵੱਡੀ ਤਾਦਾਦ ਦੇ ਵਿੱਚ ਇਹ ਲੋਕ ਹੈ, ਤੇ ਇਹਦੇ ਵਿੱਚ ਉਜਾਗਰ ਵੀ ਹੋਈਆਂ, ਜਥੇਬੰਦੀਆਂ ਵੀ ਆਈਆਂ, ਤੁਸੀਂ ਵੀ ਪ੍ਰਤੀਨਿਧਤਾ ਕੀਤੀ। ਕਦੇ ਸਰਕਾਰ ਜਾਂ ਦੂਸਰੇ ਲੋਕਾਂ ਦੀ ਮਨਸ਼ਾ ਇਹ ਤਾਂ ਨਹੀਂ ਵੀ ਇਹ ਇੱਕ ਵੱਡਾ ਤਬਕਾ ਨੂੰ ਦਬਾ ਦਈਏ?
ਵੇਖੋ, ਜਿਹੜੀ ਇਹ ਗੱਲ ਹੈ, ਜਿਹੜੀ ਤੁਸੀਂ ਗੱਲ ਕਰਦੇ ਵੀ ਇੱਕ ਵੱਡਾ ਤਬਕਾ ਇਹ ਦਬਾ ਦਈਏ, ਇਹ ਤੇ ਗੱਲ ਜਿਹੜੀ ਹੋ ਸਕਦੀ ਆ ਵੀ ਇਹਨਾਂ ਨੂੰ ਪਾੜਨ ਵਾਸਤੇ ਜਿਹੜਾ ਵੱਖਰਾ ਯਤਨ ਕੀਤਾ ਜਾਵੇ, ਇਹ ਗੱਲ ਨੂੰ ਜਿਹੜਾ ਮੰਨਿਆ ਜਾ ਸਕਦਾ। ਪਰ ਜਿਹੜਾ ਇਸ ਵੇਲੇ ਇੱਕ ਤਬਕੇ ਵੱਲੋਂ, ਇੱਕ ਤਬਕੇ ਵੱਲੋਂ ਨਹੀਂ, ਮੈਂ ਇਹ ਕਹੂੰਗਾ ਇੱਕ ਜਾਤੀ ਵਿਸ਼ੇਸ਼ ਵੱਲੋਂ, ਜਿਹੜੀ ਧਨਾਢ ਜਾਤੀ ਆ ਉਹਦੇ ਵੱਲੋਂ ਇਹ ਜਿਹੜੀਆਂ ਜਾਤੀਆਂ ਦੋਨੋਂ ਇੱਕ ਦੇ ਨਾਲ ਨਹੀਂ, ਵੇਖੋ ਇੱਕ ਪਾਸੇ ਮਜ਼੍ਹਬੀਆਂ ਦਾ ਮੁੰਡਾ ਜਾਂ ਵਾਲਮੀਕੀਆਂ ਦਾ, ਇੱਕ ਪਾਸੇ ਰਮਦਾਸੀਆਂ ਦਾ ਮੁੰਡਾ, ਦੋਵਾਂ ਦੀ ਗਿਣਤੀ ਜਿਹੜੀ ਪੰਜਾਬ ਦੇ ਵਿੱਚ ਬਹੁਤ ਗਿਣਤੀ ਵੱਡੀ ਗਿਣਤੀ ਹੈ। ਤੇ ਜੇ ਵੱਡੀ ਗਿਣਤੀ ਵਾਲੇ ਦੋ ਭਾਈਚਾਰਿਆਂ ਦੇ ਨਿਆਣਿਆਂ ਨੂੰ ਫੜ ਕੇ ਉਹਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਜਾਂਦੀਆਂ, ਤੇ ਮੈਨੂੰ ਲੱਗਦਾ ਵੀ ਇੱਥੇ ਇਹੋ ਜਿਹੀ ਗੱਲ ਕੋਈ ਨਹੀਂ। ਇੱਥੇ ਸਿਰਫ ਤੇ ਸਿਰਫ ਦਲਿਤਾਂ ਪ੍ਰਤੀ ਜਿਹੜੀ ਹੋ ਰਹੀ ਹੈ ਨਾ ਇਹ ਜਲਨ ਹੈ, ਇਹ ਉਹ ਸਭ ਉਹ ਜਿਹੜੀ ਗੰਦੀ ਮਾੜੀ ਜਿਹੜੀ ਮਾਨਸਿਕਤਾ ਉਹ ਹੈ।
ਗੰਦੀ ਮਾਨਸਿਕਤਾ ਹੈ।
ਇਸ ਲਈ ਜਿਹੜੀ ਸਾਡੀ ਤੇ ਇਹ ਬੇਨਤੀ GYAN JYOTI ਚੈਨਲ ਰਾਹੀਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਆ, ਗਵਰਨਰ ਸਾਹਿਬ ਨੂੰ ਇਹ ਬੇਨਤੀ ਆ ਕਿ ਜਿਵੇਂ ਡਿਬਰੂਗੜ੍ਹ ਜਿਹੜੀ ਜੇਲ੍ਹ ਹੈ ਉਹਦੇ ਵਿੱਚ ਅੰਮ੍ਰਿਤ ਕੀ ਨਾਮ ਮੁੰਡੇ ਦਾ ਨਾਮ, ਅੰਮ੍ਰਿਤਪਾਲ ਸਿੰਘ, ਉਹ ਹੁਣ ਪਤਾ ਨਹੀਂ, ਇਹ ਤਾਂ ਜ਼ਿਆਦਾ ਜਾਣਦੇ ਜਿੰਨਾ ਕਿ ਸਾਨੂੰ ਪਤਾ ਸੀ ਕਿ ਉਹ ਇੰਨੀ ਗੱਲ ਆ ਵੀ ਲੋਕਾਂ ਨੂੰ ਅੰਮ੍ਰਿਤ ਛਕਣ ਵਾਸਤੇ ਕਹਿੰਦਾ ਸੀਗਾ, ਤੇ ਜਾਂ ਇਹ ਇਹ ਜ਼ਰੂਰ ਗੱਲ ਕਹਿੰਦਾ ਸੀ ਵੀ ਹਾਂ ਵੀ ਜਿਹੜਾ ਸਾਨੂੰ ਅੰਮ੍ਰਿਤ ਛਕਣਾ ਚਾਹੀਦਾ, ਨਸ਼ਿਆਂ ਦਾ ਤਿਆਗ ਕਰਨਾ ਚਾਹੀਦਾ।
ਅੰਮ੍ਰਿਤਪਾਲ।
ਇਹਦੇ ਤੋਂ ਵੱਧ ਗੱਲ ਕੀ ਹੈ ਇਹਦਾ ਤੇ ਮੈਨੂੰ ਨਹੀਂ ਪਤਾ ਪੰਜਾਬ ਸਰਕਾਰ ਨੇ ਕੀ ਜਿਹੜੇ ਜ਼ੁਲਮ ਲਾਏ, ਪਰ ਆਹ ਜਿਹੜਾ ਬਿਲਕੁਲ ਸਾਹਮਣੇ ਜਿਹੜਾ ਤਸ਼ੱਦਦ ਕਰ ਰਹੇ ਨੇ, ਵੀਡੀਓ ਜਿਹੜੀਆਂ ਪੈ ਰਹੀਆਂ ਨੇ ਦਲਿਤਾਂ ਦੇ ਉੱਤੇ, ਇੱਕ ਜਾਤੀ ਵਿਸ਼ੇਸ਼ ਦਾ ਵਿਅਕਤੀ, ਇੱਕ ਜਥੇਬੰਦੀ ਵਿਸ਼ੇਸ਼ ਦਾ ਜਿਹੜਾ ਵਿਅਕਤੀ ਆ, ਉਹ ਜਿਹੜਾ ਉਹਨਾਂ ਦੀਆਂ ਲੱਤਾਂ ਬਾਹਾਂ ਤੋੜ ਰਹੀਆਂ, ਇਹੋ ਜਿਹੇ ਬੰਦਿਆਂ ਨੂੰ ਫੜ ਕੇ ਡਿਬਰੂਗੜ੍ਹ ਜਿਹੜਾ ਸੁੱਟਿਆ ਜਾਣਾ ਚਾਹੀਦਾ ਤਾਂ ਕਿ ਇਹਨਾਂ ਨੂੰ ਪਤਾ ਲੱਗੇ ਵੀ ਜੇਕਰ ਐਸ ਸੀ ਐਸ ਟੀ ਜਾਂ ਦਲਿਤਾਂ ਦੇ ਵਿਰੋਧ ਦੇ ਵਿੱਚ ਕੋਈ ਗੱਲ ਕੀਤੀ ਜਾਂਦੀ ਆ ਤਾਂ ਫਿਰ ਸਿਰਫ ਪੰਜਾਬ ਹੀ ਨਹੀਂ, ਪੰਜਾਬੋਂ ਬਾਹਰ ਇਹਨਾਂ ਨੂੰ ਜੇਲ੍ਹ 'ਚ ਜਿਹੜਾ ਭੇਜਿਆ ਜਾਣਾ ਚਾਹੀਦਾ ਤਾਂ ਕਿ ਬਾਕੀ ਜਿਹੜੇ ਜਿਹੜੇ ਜ਼ੁਲਮ ਕਰ ਰਹੇ ਨੇ ਲੋਕ ਨੇ, ਉਹਨਾਂ ਨੂੰ ਵੀ ਇਸ ਗੱਲ ਦੀ ਸਮਝ ਲੱਗੇ ਵੀ ਜੇਕਰ ਇਸ ਤਰ੍ਹਾਂ ਕਰਾਂਗੇ ਤੇ ਜੇ ਪੰਜਾਬ ਸਰਕਾਰ ਦੀ ਇਹ ਮਨਸਾ ਵੀ ਮੈਂ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਜਿਹੜਾ ਉਹਨੂੰ ਚੰਗਾ ਰੱਖਣਾ, ਹਰ ਇੱਕ ਨੂੰ ਬਰਾਬਰਤਾ ਦੇਣੀ ਆ, ਤਾਂ ਫਿਰ ਜਿਹੜੇ ਦੋਸ਼ੀ ਲੋਕ ਨੇ ਉਹਨਾਂ ਤੇ ਜਿਵੇਂ ਸਾਥੀਆਂ ਨੇ ਗੱਲ ਕੀਤੀ, ਧਾਰਾ ਤਿੰਨ ਸੌ ਸੱਤ ਵੀ ਲੱਗਦੀ ਆ, ਤਿੰਨ ਸੌ ਅੱਠ ਵੀ ਲੱਗਦੀ ਆ, ਕਿਡਨੈਪਿੰਗ ਵੀ ਲੱਗਦੀ ਆ। ਸੋ ਇਹ ਜਿਹੜਾ ਸਾਰਾ ਕੁਝ ਐਸ ਸੀ ਐਸ ਟੀ ਦਾ ਚਲੋ ਜਿਹੜਾ ਇਹਨਾਂ ਲਾਇਆ ਤੇ ਜਿਹੜਾ ਗਲਤ ਪਰਚਾ ਉਹਨਾਂ ਦਾਇਰ ਕੀਤਾ, ਉਹ ਇਹਨਾਂ ਜਿਹੜੇ ਵਿਅਕਤੀ ਪੀੜਤ ਵਿਅਕਤੀ ਤੇ ਦਾਇਰ ਕੀਤਾ ਉਹ ਕੈਂਸਲ ਹੋਣਾ ਚਾਹੀਦਾ। ਇਹਨਾਂ ਤੇ ਜਿਹੜਾ ਪਰਚੇ ਦੇ ਵਿੱਚ ਵਾਧਾ ਕੀਤਾ ਜਾਣਾ ਚਾਹੀਦਾ ਤੇ ਇਹਨਾਂ ਚੁੱਕ ਕੇ ਜੇਲ੍ਹਾਂ ਦੇ ਪਿੱਛੇ ਜਾਣਾ ਜਿਹੜਾ ਭੇਜਿਆ ਜਾਣਾ ਚਾਹੀਦਾ। ਜੋ ਅੱਜ ਫੈਸਲੇ ਹੋਏ ਨੇ, ਇੱਥੇ ਆਪਾਂ ਇਕੱਤਰ ਹੋਏ ਆ ਆਪਣੇ ਸੰਗਰੂਰ ਦੇ ਵਿੱਚ, ਜੋ ਇੱਥੇ ਇਕੱਤਰ ਹੋਏ ਆ, ਜੋ ਵੀ ਜਿਹੜੇ ਫੈਸਲੇ ਨੇ ਸਾਡੀ ਇਹ ਸਮੁੱਚੀ ਜਥੇਬੰਦੀ ਐਮ ਐਂਡ ਬੀ ਤੇ ਜਿਹੜੀ ਐਮ ਐਂਡ ਬੀ ਸਾਢੇ ਬਾਰਾਂ ਪਰਸੈਂਟ ਰਾਖਵਾਂਕਰਨ ਬਚਾਓ ਮੋਰਚਾ ਤੇ ਇਹਦੇ ਨਾਲ ਜਿਹੜੀਆਂ ਸਾਡੀਆਂ ਬਾਕੀ ਸਾਰੀਆਂ ਜਥੇਬੰਦੀਆਂ ਨੇ ਉਹਦੇ ਨਾਲ ਨੇ, ਜੋ ਵੀ ਫੈਸਲਾ ਹੋਊਗਾ ਅਸੀਂ ਉਹਦੇ ਨਾਲ ਖੜ੍ਹੇ। ਮੇਰੇ ਨਾਲ ਸਾਥੀ ਅੰਮ੍ਰਿਤਸਰ ਤੋਂ ਆਏ ਨੇ, ਤੁਸੀਂ ਸਾਰੇ ਸਾਥੀ ਜਿਹੜੇ ਆਲਰੇਡੀ ਸਾਰੀਆਂ ਜਥੇਬੰਦੀਆਂ 'ਚ ਕੰਮ ਕੀਤਾ, ਇਸ ਸਾਰਿਆਂ ਦਾ ਧੰਨਵਾਦ ਵੀ ਕਰਦੇ ਆ। ਇਹ ਬੇਨਤੀ ਕਰਦੇ ਵੀ ਜਿਹੜਾ ਵੀ ਐਕਸ਼ਨ ਉਲੀਕਿਆ ਜਾਵੇ ਉਹਦੇ 'ਚ ਸਮੁੱਚਾ ਸਮਾਜ ਹਿੱਸਾ ਲਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਤੁਹਾਡਾ। ਅੱਜ ਇਸ ਜਥੇਬੰਦੀਆਂ ਦੇ ਆਗੂਆਂ ਦੇ ਵਿੱਚੋਂ ਸਾਡੇ ਕੋਲੇ ਡਾਕਟਰ ਦਲਜੀਤ ਸਿੰਘ, ਜੋ ਵਾਲਮੀਕ ਤੀਰਥ ਦੇ ਨਾਲ ਜੁੜੇ ਹੋਏ ਨੇ, ਪ੍ਰਮੁੱਖ ਆਗੂ ਨੇ, ਉਹ ਇਸ ਪ੍ਰੋਗਰਾਮ ਦੇ ਵਿੱਚ ਆਏ। ਅਸੀਂ ਉਹਨਾਂ ਨੂੰ ਪੁੱਛਾਂਗੇ ਜੀ। ਹਾਂਜੀ, ਦੱਸੋ ਜੀ, ਅੱਜ ਦੇ ਜਿਹੜਾ ਇਹ ਸਾਰੀਆਂ ਜਥੇਬੰਦੀਆਂ ਦੀ ਕਾਲ ਸੀ, ਇਹਦਾ ਕੀ ਨਿਰਣਾ ਲਿਆ ਗਿਆ?
ਪਹਿਲਾਂ ਤਾਂ ਮੈਂ GYAN JYOTI ਚੈਨਲ ਦਾ ਧੰਨਵਾਦ ਕਰਦਾ। ਅੱਜ ਸਮਾਜਿਕ ਜਥੇਬੰਦੀਆਂ ਦਾ ਇੱਕ ਵਿਸ਼ੇਸ਼ ਮੀਟਿੰਗ ਰੱਖੀ ਗਈ, ਜਿਹੜਾ ਘਰਾਚੋਂ ਪਿੰਡ ਦੇ ਵਿੱਚ ਮਨਜੀਤ ਸਿੰਘ ਘਰਾਚੋਂ ਕਿਸਾਨ ਯੂਨੀਅਨ ਦੇ ਨਾਲ ਸੰਬੰਧਿਤ ਹੈ। ਉਹਨੇ ਇੱਕ ਦਲਿਤ ਪਰਿਵਾਰ ਦੇ ਉੱਤੇ ਬਹੁਤ ਤਸ਼ੱਦਦ ਕੀਤਾ। ਦੋ ਬੱਚੇ ਸੀਗੇ, ਹਰਜੀਤ ਤੇ ਅਮਨ, ਉਹਨਾਂ ਦੀ ਬਹੁਤ ਪਸ਼ੂਆਂ ਵਾਂਗੂ ਕੁੱਟ ਮਾਰ ਕੀਤੀ। ਇੱਥੇ ਤੱਕ ਹੀ ਨਹੀਂ ਰੁਕੇ, ਉਹ ਇੱਕ ਬੱਚਾ ਉਹਦੇ ਚੋਂ ਡਿਪਲੋਮਾ ਕਰ ਰਿਹਾ ਇੰਜੀਨੀਅਰ ਦਾ ਗੁਰਦਾ ਭਾਈ ਗੁਰਦਾਸ ਕਾਲਜ ਦੇ ਵਿੱਚ, ਉਹਦੇ ਤੇ ਪਰਚਾ ਵੀ ਦਰਜ ਕਰਾਇਆ ਝੂਠਾ, ਉਹ ਇੱਕ ਕਿਸਾਨ ਜਥੇਬੰਦੀ ਦੀ ਆੜ ਦੇ ਵਿੱਚ।
ਨਹੀਂ, ਹੁਣ ਤੁਹਾਡਾ ਅਗਲਾ ਐਕਸ਼ਨ ਕੀ ਹੈ ਜਥੇਬੰਦੀਆਂ ਦਾ?
ਸਾਡੇ ਅੱਜ ਸਾਰੀਆਂ ਜਥੇਬੰਦੀਆਂ ਨੇ ਇੱਕ ਨਿਰਣਾ ਕੀਤਾ ਤੇ ਇੱਕ ਅਲਟੀਮੇਟਮ ਦਿੱਤਾ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਵੀ ਛੱਬੀ ਤਰੀਕ ਤੱਕ ਜਿਹੜਾ ਉਸ ਬੱਚਿਆਂ ਤੇ ਤਿੰਨ ਸੌ ਸੱਤ ਦਾ ਪਰਚਾ ਹੋਇਆ ਉਹਨੂੰ ਕੈਂਸਲ ਕੀਤਾ ਜਾਵੇ ਤੇ ਜਿਹੜੇ ਧਨਾੜ ਆ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ ਉਹਨਾਂ ਤੇ ਪਰਚਾ ਤਿੰਨ ਸੌ ਅੱਠ ਦਾ, ਤਿੰਨ ਸੌ ਸੱਤ ਦਾ ਤੇ ਕਿਡਨੈਪਿੰਗ ਦਾ ਜਿਹੜੀਆਂ ਧਾਰਾਂ ਲੱਗਦੀਆਂ ਉਹਨਾਂ ਨੂੰ ਚੱਕ ਕੇ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ ਤੇ ਪੀੜਤ ਪਰਿਵਾਰ ਨੂੰ ਜਿਹੜਾ ਇਨਸਾਫ ਮਿਲਿਆ ਮਿਲ ਸਕੇ।
ਬੰਦ ਆਵਾਜ਼ ਬੰਦ ਕਰ।
ਤੇ ਜੇ ਪੁਲਿਸ ਜਾਂ ਪੰਜਾਬ ਸਰਕਾਰ ਨੂੰ ਮੈਂ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਜੇ ਪੁਲਿਸ ਜਾਂ ਪੰਜਾਬ ਸਰਕਾਰ ਛੱਬੀ ਤਰੀਕ ਤੱਕ ਇਹ ਕੋਈ ਐਕਸ਼ਨ ਲੈ ਕੇ ਹੁਣ ਪਰਿਵਾਰ ਨੂੰ, ਪੀੜਤ ਨੂੰ ਇਨਸਾਫ ਨਹੀਂ ਦਿਵਾਉਂਦੀ, ਤਾਂ ਇਹਦਾ ਅਸੀਂ ਜਿਹੜਾ ਸੰਘਰਸ਼ ਪੰਜਾਬ ਲੈਵਲ ਤੇ ਵਿੱਢਾਂਗੇ।
ਧੰਨਵਾਦ ਜੀ ਤੁਹਾਡਾ। ਸੋ ਇਹ ਸਨ ਜਥੇਬੰਦੀਆਂ ਦੇ ਪ੍ਰਮੁੱਖ ਆਗੂ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ। ਸੋ ਮੈਂ ਬਾਲਮੀਕ ਸਰੋਵਰ ਤੋਂ ਬੇਅੰਤ ਸਿੰਘ ਸਿੱਧੂ, ਤੁਹਾਡਾ ਸਾਰਿਆਂ ਦਾ ਧੰਨਵਾਦ।